ਰੋਪੜ ਸ਼ਹਿਰ ਪੰਜਾਬ ਦੇ ਪੁਰਾਣੇ ਮੁੱਖ ਸ਼ਹਿਰਾਂ ਵਿੱਚੋਂ ਇੱਕ ਪ੍ਰਾਚੀਨ ਸ਼ਹਿਰ ਹੈ। ਰੋਪੜ ਦੇ ਸਰਕਾਰੀ ਕਾਲਜ ਦੇ ਸਾਹਮਣੇ ਇੱਕ ਬਹੁਤ ਵੱਡੀ ਟਿੱਬੀ ਹੈ। ਉੱਨੀ ਸੌ ਤਰਵੰਜਾ ਤੋਂ ਲੈ ਕੇ ਉੱਨੀ ਸੌ ਪਚਵੰਜਾ ਈਸਵੀ ਨੂੰ ਇਸ ਦੀ ਖੁਦਾਈ ਕੀਤੀ ਗਈ ਸੀ, ਜਿਸ ਵਿੱਚੋਂ ਮੂਰਤੀਆਂ, ਚੂੜੀਆਂ, ਮਣਕੇ ਅਤੇ ਮੋਹਰਾਂ ਆਦਿ ਨਿਕਲੀਆਂ ਸਨ। ਖੁਦਾਈ ਮਾਹਰਾਂ ਦੀ ਨਿਰਪੱਖਤਾ ਵਿੱਚ ਇਹ ਚੀਜ਼ਾਂ ਹੜੱਪਾ, ਮੋਹਨਜੋਦੜੋ ਅਰਥਾਤ ਰਾਜਸਥਾਨ ਅਤੇ ਮਹਾਰਾਸ਼ਟਰ ਦੀ ਖੁਦਾਈ ਵਿੱਚੋਂ ਨਿਕਲੀਆਂ ਚੀਜ਼ਾਂ ਦੇ ਨਾਲ ਮੇਲ ਖਾਂਦੀਆਂ ਹਨ। ਇਸ ਤੋਂ ਸਾਬਿਤ ਹੁੰਦਾ ਹੈ ਕਿ ਰੋਪੜ ਸ਼ਹਿਰ ਵਿੱਚ ਵੀ ਸਿੰਧੂ ਘਾਟੀ ਦੀ ਸੱਭਿਅਤਾ ਕਾਇਮ ਸੀ। ਉੱਨੀ ਸੌ ਇੱਕੀ ਈਸਵੀ ਦਾ ਵਾਕਿਆ ਹੈ ਕਿ ਪੰਜਾਬ ਦੇ ਮਿੰਟਗੁਮਰੀ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਰਾਵੀ ਦੇ ਪੱਤਣ ਤੋਂ ਹੜੱਪਾ ਦੀ ਪਹਾੜੀ ਦੀ ਖੁਦਾਈ ਸਮੇਤ ਅਤੇ ਉੱਨੀ ਸੌ ਬਾਈ ਈਸਵੀ ਵਿੱਚ ਹੜੱਪਾ ਤੋਂ ਕਰੀਬ ਸਾਢੇ ਤਿੰਨ ਸੌ ਮੀਲ ਦੂਰ ਸਿੰਧੂ ਸੂਬੇ ਦੇ ਲੜਕਾਨਾ ਜ਼ਿਲ੍ਹੇ ਵਿੱਚ ਮੋਹਨਜੋਦੜੋ ਨਾਮਕ ਸਥਾਨ ਦੇ ਖੰਡਰਾਂ ਦੀ ਖੁਦਾਈ ਦਾ ਕੰਮ ਸ਼ੁਰੂ ਹੋਇਆ। ਇਹਨਾਂ ਦੋਨੋਂ ਥਾਵਾਂ ਦੀ ਖੁਦਾਈ ਦਸ ਸਾਲ ਹੁੰਦੀ ਰਹੀ ਸੀ। ਇਹਨਾਂ ਥਾਵਾਂ ਤੋਂ ਲਗਭਗ ਚਾਰ ਸੌ ਤੋਂ ਚੌਵੀ ਸੌ ਸਾਲ ਪੁਰਾਣੇ ਨਗਰਾਂ ਦੇ ਅਵਸ਼ੇਸ਼ ਮਿਲੇ ਹਨ। ਇਸ ਖੋਜ ਨੇ ਭਾਰਤ ਹੀ ਨਹੀਂ ਬਲਕਿ ਸੰਸਾਰ ਦੀ ਅਤੀ ਪ੍ਰਾਚੀਨ ਸਭਿਅਤਾ ਦੀ ਸਮਝ ਦਿੱਤੀ ਹੈ, ਜੋ ਕਿ ਦੋ ਹਜ਼ਾਰ ਤੋਂ ਚਾਰ ਹਜ਼ਾਰ ਸਾਲ ਪਹਿਲਾਂ ਕਾਇਮ ਸੀ। ਇਸ ਲਈ ਸਿੰਧੂ ਘਾਟੀ ਦੀ ਸੱਭਿਅਤਾ ਦਾ ਸਮਾਂ ਚਾਰ ਹਜ਼ਾਰ ਈਸਵੀ ਪੂਰਬ ਸੀ। ਰੋਪੜ ਥੇ ਦੀ ਖੁਦਾਈ ਦੀਆਂ ਚੀਜ਼ਾਂ ਨੇ ਹੜੱਪਾ, ਮੋਹਨਜੋਦੜੋ, ਰਾਜਸਥਾਨ ਅਤੇ ਮਹਾਰਾਸ਼ਟਰ ਦੀ ਖੁਦਾਈ ਦੀਆਂ ਚੀਜ਼ਾਂ ਦੀ ਆਪਸੀ ਸਮਾਨਤਾ ਨੇ ਰੋਪੜ ਦੀ ਪ੍ਰਾਚੀਨਤਾ ਸਾਬਿਤ ਕੀਤੀ ਹੈ। ਇਹ ਪ੍ਰਾਚੀਨਤਾ ਪੰਦਰਾਂ ਸੌ ਈਸਵੀ ਪੂਰਬ ਤੋਂ ਦੋ ਹਜ਼ਾਰ ਈਸਵੀ ਪੂਰਬ ਹੈ। ਫਿਰ ਆਰਿਆ ਕਾਲ ਦੇ ਨਾਲ ਇਸ ਸ਼ਹਿਰ ਦਾ ਮੇਲ ਜੋੜ ਹੈ। ਪਰਸੀਆ, ਮੀਸੋਪੋਟਾਮੀਆ ਅਤੇ ਇਜਿਪਟ ਸੱਭਿਅਤਾ ਦੇ ਨਾਲ ਇਸ ਦੇ ਮਿਲ ਜਾਣ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਪੁਰਾਣਾ ਸ਼ਹਿਰ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਰਾਜਾ ਰੁਕੇਸ਼ਵਰ ਨੇ ਇਸ ਸ਼ਹਿਰ ਦੀ ਖੋਜ ਕੀਤੀ ਸੀ। ਉਸ ਨੇ ਇਸ ਦਾ ਨਾਮ ਆਪਣੇ ਪੁੱਤਰ ਰੂਪਸੈਨ ਦੇ ਨਾਮ ਤੇ ਰੱਖਿਆ ਸੀ। ਰਾਜਾ ਰੁਕੇਸ਼ਵਰ ਤੋਂ ਸ਼ਹਿਰ ਦਾ ਨਾਮ ਰੋਪੜ ਪੈ ਜਾਣਾ ਵੀ ਸੁਭਾਵਿਕ ਹੈ, ਕਿਉਂਕਿ ਇਹਨਾਂ ਪਿਓ ਅਤੇ ਪੁੱਤਰਾਂ ਦੇ ਆਲੇ ਦੁਆਲੇ ਹੀ ਇਹ ਨਾਮ ਘੁੰਮਦਾ ਹੈ। ਮੱਧਕਾਲ ਵਿੱਚ ਉੱਤਰ ਅਤੇ ਪੱਛਮ ਵੱਲੋਂ ਰੋਪੜ ਵਿੱਚ ਦੀ ਹਮਲੇ ਹੁੰਦੇ ਸਨ, ਕਿਉਂਕਿ ਦਰਿਆ ਸਤਲੁਜ ਪਾਰ ਕਰਨ ਲਈ ਇਹ ਸੌਖਾ ਰਸਤਾ ਸੀ। ਰੋਪੜ ਤੋਂ ਨੇੜੇ ਪਿੰਡ ਬਹਾਦਰ ਦੇ ਵਿੱਚ ਪੁਰਾਤਨ ਦੱਬੀਆਂ ਹੋਈਆਂ ਚੀਜ਼ਾਂ ਨਿਕਲੀਆਂ ਹਨ, ਜਿਸ ਤੋਂ ਇਹ ਜਾਣਕਾਰੀ ਮਿਲਦੀ ਹੈ ਕਿ ਇਹ ਨਗਰ ਰਾਜਪੂਤਾਂ ਦਾ ਗੜ੍ਹ ਸੀ। ਇੱਥੋਂ ਦੇ ਸਥਾਨਕ ਰਾਜੇ ਰਤਨ ਸਿੰਘ ਰਾਜਪੂਤ ਨੇ ਤੇਰਾਂ ਸੌ ਈਸਵੀ ਵਿੱਚ ਹਮਲਾਵਰ ਤੈਮੂਰ ਦੇ ਦਿੱਲੀ ਤੋਂ ਵਾਪਸ ਆਉਣ ਦੇ ਸਮੇਂ ਰੋਪੜ ਦੇ ਮੈਦਾਨ ਵਿੱਚ ਮੁਕਾਬਲਾ ਕੀਤਾ ਸੀ। ਹਕੂਮਤ ਕਾਲ ਦੇ ਵਿੱਚ ਸਰਹੰਦ ਸੂਬੇ ਦਾ ਰੋਪੜ ਮੁੱਖ ਪ੍ਰਸ਼ਾਸਨਿਕ ਇਲਾਕਾ ਸੀ। ਫਿਰੋਜ਼ ਸ਼ਾਹ ਤੁਗਲਕ ਨੇ ਤੇਰਾਂ ਸੌ ਇਕਵੰਜਾ ਤੋਂ ਲੈ ਕੇ ਤੇਰਾਂ ਸੌ ਅਠਾਸੀ ਈਸਵੀ ਦੌਰਾਨ ਖੇਤੀਬਾੜੀ ਨੂੰ ਤਰੱਕੀ ਦੇਣ ਦੇ ਲਈ ਸਤਲੁਜ ਤੋਂ ਕੇਵਲ ਸਰਹੰਦ ਤੱਕ ਨਹਿਰ ਕੱਢੀ ਸੀ। ਲੋਧੀਆਂ ਅਤੇ ਸੈਯਦਾਂ ਨੇ ਮਿਲ ਕੇ ਇਸ ਰੋਪੜ ਵਿੱਚ ਸਾਰੰਗ ਖਾਨ ਦੇ ਨਾਲ ਜੰਗ ਕੀਤੀ। ਫਿਰ ਚੌਦਾਂ ਸੌ ਈਸਵੀ ਤੋਂ ਲੈ ਕੇ ਪੰਦਰਾਂ ਸੌ ਛੱਬੀ ਈਸਵੀ ਨੂੰ ਸੈਯਦਾਂ ਦਾ ਮੁਖੀ ਖਿਜ਼ਰ ਖਾਨ ਦਿੱਲੀ ਚਲਾ ਗਿਆ। ਚੌਦਾਂ ਸੌ ਚੌਦਾਂ ਈਸਵੀ ਤੋਂ ਪਹਿਲਾਂ ਤੈਮੂਰ ਸਮੇਂ ਇਹ ਪੰਜਾਬ ਦਾ ਗਵਰਨਰ ਸੀ। ਇਸ ਸਮੇਂ ਸੁਲਤਾਨ ਸ਼ਾਹ ਲੋਧੀ ਸੀ, ਜੋ ਕਿ ਸਰਹੰਦ ਅਤੇ ਰੂਪਨਗਰ ਦਾ ਗਵਰਨਰ ਸੀ। ਚੌਦਾਂ ਸੌ ਉੱਨੀ ਈਸਵੀ ਵਿੱਚ ਸਾਰੰਗ ਖਾਨ ਨੇ ਖਿਜ਼ਰ ਖਾਨ ਨੂੰ ਵੰਗਾਰਿਆ ਅਤੇ ਸਰਹੰਦ ਦੇ ਨੇੜੇ ਸਾਰੰਗ ਖਾਨ ਸੁਲਤਾਨ ਖਾਨ ਤੋਂ ਹਾਰ ਕੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਜਾ ਕੇ ਲੁਕ ਗਿਆ। ਫੇਰ ਵੰਗਾਰਨ ਤੇ ਰੂਪਨਗਰ ਵਿੱਚ ਅਖੀਰ ਨੂੰ ਹਾਰ ਗਿਆ ਸੀ। ਖਿਜ਼ਰ ਖਾਨ ਦੀ ਵੀਹ ਮਈ ਚੌਦਾਂ ਸੌ ਇੱਕੀ ਈਸਵੀ ਨੂੰ ਮੌਤ ਦੇ ਪਿੱਛੋਂ ਉਸ ਦਾ ਪੁੱਤਰ ਮੁਬਾਰਕ ਖਾਨ ਦਿੱਲੀ ਚਲਾ ਗਿਆ। ਇਸ ਤੋਂ ਬਾਅਦ ਰੋਪੜ ਕਿਵੇਂ ਬਣਿਆ ਸਿੱਖ ਸਟੇਟ, ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਸੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।